ਪਿੰਡ ਖਾਨਪੁਰ ਤੋਂ ਡੰਗੋਰਾ ਜਾਣ ਵਾਲੇ ਰਾਹ ਦੇ ਨੇੜੇ ਸੂਏ ਦੀ ਪੁਲੀ ਲਾਗੇ ਇੱਕ ਦਰਖਤ ਦੇ ਉੱਤੇ ਇੱਕ ਵਿਅਕਤੀ ਦੀ ਲਾਸ਼ ਲਟਕਦੀ ਹੋਈ ਮਿਲੀ, ਜਿਸ ਦੀ ਸੂਚਨਾ ਪਿੰਡ ਨਿਵਾਸੀਆਂ ਵੱਲੋਂ ਪੁਲਿਸ ਸਟੇਸ਼ਨ ਡੇਹਲੋਂ ਵਿਖੇ ਦਿੱਤੀ ਗਈ। ਜਰਨੈਲ ਸਿੰਘ ASI ਆਪਣੀ ਪੁਲਿਸ ਪਾਰਟੀ ਸਮੇਤ ਉੱਥੇ ਪਹੁੰਚੇ।
ਮੇਰਾ ਨਾਮ ASI Jarnail Singh, ਥਾਣਾ ਡੇਹਲੋਂ ਲੱਗਿਆ ਹੋਇਆ ਹਾਂ। ਕੱਲ੍ਹ ਇੱਕ ਸਾਨੂੰ ਸੂਚਨਾ ਮਿਲੀ ਜੀ, ਡੰਗੋਰੇ ਤੋਂ ਜਦੋਂ ਖਾਨਪੁਰ ਨੂੰ ਜਾਂਦੇ ਹਾਂ, ਪੱਕੇ ਸੂਏ ਦੇ ਕੋਲੇ ਇੱਕ ਨਾਮਾਲੂਮ ਵਿਅਕਤੀ ਜਿਹੜਾ ਦਰਖਤ ਨਾਲ ਜਿਹਦਾ ਫਾਹਾ ਲਿਆ ਸੀ, ਜਿਹਦੀ ਉਮਰ ਕਰੀਬ 40-42 ਸਾਲ ਲੱਗਦੀ ਆ, ਜਿਸ ਦੀ ਡੈੱਡ ਬੋਡੀ ਲਿਆ ਕੇ ਸਿਵਲ ਹਸਪਤਾਲ ਡੇਹਲੋਂ 72 ਘੰਟੇ ਵਾਸਤੇ ਰਖਾਈ ਗਈ ਹੈ। ਜਿਸ ਸੰਬੰਧੀ ਅਸੀਂ ਗੁਰਦੁਆਰਾ, ਮੰਦਰਾਂ ਦੇ ਵਿੱਚ ਅਤੇ ਬਾਕੀ ਹੋਰ ਵੀ WhatsApp 'ਤੇ ਇਹਦੇ ਭੇਜੇ ਨੇ। ਜੇ ਕਿਸੇ ਪਾਸੋਂ ਪਤਾ ਲੱਗਿਆ ਤਾਂ ਉਹਦੇ ਆਏ ਬੰਦੇ ਤਾਂ ਉਸਦਾ ਆਇਡੈਂਟੀਫਾਈ ਹੋ ਸਕਦੀ।
ਸਰ, ਇਹ ਲਾਸ਼ ਕਿੱਥੇ ਲਮਕ ਰਹੀ ਸੀਗੀ?
ਇਹ ਦਰਖਤਾਂ ਨਾਲ ਲਮਕ ਰਹੀ ਸੀ ਜੀ, ਉਹ ਜਿਹੜਾ ਆਪਣਾ ਖੇਤਾਂ ਦੇ ਵਿੱਚ।
ਕਿਹੜੇ ਪਿੰਡ ਦੱਸਦੇ ਸੀ?
ਇਹ ਪਿੰਡ ਨਹੀਂ, ਇਹਦੇ ਬਾਰੇ ਕੁਛ ਨਹੀਂ ਪਤਾ ਲੱਗਿਆ ਕਿੱਥੇ।
ਨਹੀਂ, ਕਿਹੜੇ ਜ਼ਮੀਨ ਕਿਹੜੇ ਪਿੰਡ ਦੀ ਹੈ?
ਇਹ ਖਾਨਪੁਰ ਦੀ ਜ਼ਮੀਨ ਹੈ ਸਰ ਇਹ।
ਅੱਛਾ ਜੀ।
ਖਾਨਪੁਰ ਦੀ।
ਤੇ ਮਤਲਬ ਦੇਖਣ ਨੂੰ ਬੰਦਾ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਇਹ ਪ੍ਰਵਾਸੀ ਮਜ਼ਦੂਰ ਲੱਗਦਾ ਜੀ, ਦੇਖਣ ਨੂੰ ਪ੍ਰਵਾਸੀ ਮਜ਼ਦੂਰ ਹੈ।
ਹਾਂ, ਹੁਣ ਤੱਕ ਪਹਿਚਾਣ ਨਹੀਂ ਹੋ ਸਕੀ ਦੀ?
ਨਹੀਂ, ਹਾਲੇ ਤੱਕ ਪਹਿਚਾਣ ਨਹੀਂ ਹੋ ਰਹੀ, ਜਿਸ ਦੀ ਡੈੱਡ ਬੋਡੀ ਡੇਹਲੋਂ ਹਸਪੀਟਲ ਦੇ ਵਿੱਚ 72 ਘੰਟੇ ਵਾਸਤੇ ਰੱਖੀ ਗਈ ਹੈ।
ਠੀਕ ਹੈ, ਵੀ ਜੇ ਕਿਸੇ ਨੇ ਪਹਿਚਾਣ ਕਰਨੀ ਹੋਵੇ ਤਾਂ?
ਹਾਂ, ਪਹਿਚਾਣ ਕਰਨ ਵਾਸਤੇ ਅਸੀਂ ਜੀ ਇਹ ਗੁਰਦੁਆਰੇ ਮੰਦਰ ਵਿੱਚ ਦਾ ਵੀ ਅਨਾਉਂਸਮੈਂਟ ਵੀ ਕਰਵਾਤੀ ਹੈ ਵੀ ਇੱਦਾਂ ਦਾ ਕੋਈ ਹੁਲੀਆ ਦਾ ਬੰਦਾ ਵਾ, ਜਿਹਨੇ ਨੇੜੇ ਖਾਨਪੁਰ ਦੇ ਸੂਏ ਦੇ ਲਾਗੇ।
ਸਰ, ਅਸੀਂ ਇਹਦੀ ਜਿਹੜੀ ਫੋਟੋ ਆ ਦਿਖਾਉਣ ਦੀ ਕੋਸ਼ਿਸ਼ ਕਰਾਂਗੇ TV ਦੇ ਵਿੱਚ।
ਜੀ।
ਤੇ ਤੁਸੀਂ ਆਪਣਾ ਕਾਈਂਡਲੀ ਨੰਬਰ ਬੋਲ ਦਿਓ।
95010 ਜੀ, 01518।
ਠੀਕ ਹੈ, ਜਿਹੜਾ ਇਹਨੂੰ ਜਾਣਦਾ ਹੋਵੇ ਉਹ ਤੁਹਾਨੂੰ ਫੋਨ ਕਰਕੇ ਦੱਸ ਸਕਦਾ।
ਇੱਕ ਨੰਬਰ ਸਰ ਹੋਰ ਮੁਨਸ਼ੀ ਸਾਹਿਬ ਦਾ 78370 18928, SHO ਸਾਹਿਬ ਦਾ 78370 18626। ਇਹ ਤਿੰਨੇ ਨੰਬਰ ਸਾਡੇ ਉਹ ਕਰ ਦਿਓ, ਜੇ ਕਿਸੇ ਨੂੰ ਪਤਾ ਲੱਗੇ ਤਾਂ ਇਸ ਨੰਬਰ 'ਤੇ ਸੰਪਰਕ ਕਰ ਲੈਣ।